ਲੈ ਵੀ ਮਿੱਤਰੋ, ਤੁਹਾਨੂੰ ਅੱਜ ਆਪਣਾ ਉਸਤਾਦ ਦਿਖਾਉਣਾ ਹੈਗਾ, ਮਿਲਾਉਣਾ ਹੈਗਾ ਬਾਈ ਸੁਖਜਿੰਦਰ ਲੋਪੋ। ਆਜੋ ਮਿਲਦੇ ਆ। ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ, ਹੋਰ ਕਿਵੇਂ ਕਿਵੇਂ ਕਿਵੇਂ?
ਠੀਕ ਠਾਕ ਹੋ ਜੀ? ਹਾਂਜੀ ਵਧੀਆ, ਠੀਕ ਠਾਕ ਹੋ?
ਹੋਰ ਸੁਣਾ ਕਿਵੇਂ?
ਠੀਕ ਠਾਕ ਵਧੀਆ ਜੀ। ਹਾਂਜੀ ਵਧੀਆ, ਠੀਕ ਠਾਕ ਹੋ ਜੀ। ਕਰ ਲਈ ਦੋ ਗੱਲਾਂ ਬਾਤਾਂ ਬਹੁਤ ਪਿਆਰ ਦੀਆਂ ਤੁਹਾਡੇ ਸਦਕੇ ਅੱਜ ਮੰਡੀ ਤੇ ਆਉਣ ਜੋਗੇ ਹੋਏ ਆ।
ਹਾਂ ਹਾਂ, ਲੈ ਹੂੰ। ਨਹੀਂ ਨਹੀਂ, ਜਾਂਦਾ ਰਹਿ ਜਾਂਦਾ। ਹੋਰ ਦਵਿੰਦਰ, ਕੀ ਹਾਲ ਆ ਪੁੱਤ? ਹੋਰ ਕਿਵੇਂ?
ਦਵਿੰਦਰ ਵੀ ਮਿਲ ਗਿਆ।
ਜਿਉਂਦਾ ਹੋਰ ਠੀਕ ਆ?
ਵਧੀਆ ਜੀ। ਹਾਂਜੀ ਵਧੀਆ, ਠੀਕ ਠਾਕ ਹੋ?
ਹਾਂ, ਓਏ ਵਧੀਆ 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 ਵਧੀਆ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਕਾਲੀ ਠੀਕ ਹੋ? ਦਵਿੰਦਰ ਕੀ ਹਾਲ ਨੇ?
ਹੋਰ ਵੀਰੇ, ਕੀ ਹਾਲ ਆ ਸੋਹਣੇ?
ਹਾਂ ਠੀਕ ਹੋ?
ਹਾਂ ਠੀਕ ਆ। ਸਤਿ ਸ਼੍ਰੀ ਅਕਾਲ ਵੀਰੇ। ਹੁਕਮ ਕਰੋ ਸੋਹਣੇ।
ਕੀ ਹਾਲ ਨੇ ਸਰ ਬਾਈ?
ਹਾਂ, ਹੋਰ ਵੀਰੇ ਸੋਹਣੇ ਕਿਵੇਂ?
ਕੀ ਹਾਲ ਨੇ ਬਾਈ? ਹੋ ਠੀਕ ਹੋ ਜੀ?
ਸ਼ੁਕਰ ਸ਼ੁਕਰ, ਬਹੁਤ ਸ਼ੁਕਰ ਮਾਲਕ ਦਾ, ਬਹੁਤ।
ਬਾਈ ਸਿਹਤਾਂ ਕਿਵੇਂ ਨੇ? ਬਹੁਤ ਟਾਈਮ ਬਾਅਦ ਦਰਸ਼ਨ ਹੋਇਆ।
ਹੂੰ, ਜਿਉਂਦੇ ਰਹੋ, ਜਿਉਂਦੇ ਰਹੋ। ਤੂੰ ਤੂੰ ਪਾਈ ਜਾਂਦਾ ਘਰ, ਮੈਂ ਤੇਰੀ ਵੀਡੀਓ ਦੇਖੀ।
ਸ਼ੁਕਰੀਆ ਜੀ।
ਹਾਂ
ਲਓ ਬਈ ਦੇਖੋ, ਬਾਈ ਦੇ ਪਹਿਲਾਂ ਆਪਣੀ ਵੀਡੀਓ ਦੇਖੀ ਹੈ ਘਰ।
ਹਾਂ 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 ਹਾਂ, ਮੈਂ ਦੇਖੀ ਵੀਡੀਓ, ਤੇਰੇ ਘਰ ਪਾਈ ਜਾਂਦਾ ਤੂੰ ਬਾਰ-ਬਾਰ ਖੇਤਾਂ 'ਚ।
ਹਾਂਜੀ ਬਾਈ, ਵਧੀਆ ਪੈ ਗਿਆ ਤੇ ਬਹੁਤ ਬਹੁਤ ਸ਼ੁਕਰੀਆ ਜੀ।
ਤੂੰ ਦੱਸਿਆ ਵੀ ਪਹਿਲਾਂ ਉਹ ਇਹ, ਅਹ, ਦੂਜਾ ਇੱਧਰ ਸੀਗਾ, ਫਿਰਨੀ ਤੇ ਸੀ ਪਤਾ ਨਹੀਂ, ਫਿਰ ਉਦੋਂ ਹਾਂ ਵੀ ਫਿਰ ਉਦੋਂ ਬਾਅਦ ਹਾਂ ਖੇਤ ਪਾਇਆ ਮੈਂ ਦੇਖ।
ਪਹਿਲਾਂ ਸੜਕ ਤੇ ਸੀਗੇ ਜੀ, ਹਾਂਜੀ, ਖੇਤ ਤੇ ਪਾਇਆ। ਹਾਂਜੀ, ਤੇ ਉਹਦਾ ਹੁਣ ਕਰਨਾ ਮਹਾਰਾਜ ਦਾ ਸਰੂਪ ਲੈ ਕੇ ਤੇ ਤੁਹਾਡੇ ਚਰਨ ਪਵਾਉਣੇ ਆ, ਤੁਸੀਂ ਜ਼ਰੂਰ ਆਉਣਾ ਹੈਗਾ।
ਸ਼ੁਕਰ ਮਾਲਕ ਦਾ। ਨਹੀਂ ਨਹੀਂ, ਮਾਲਕ ਦੇ ਮਾਲਕ ਦੇ ਚਰਨ ਚਾਹੀਦੇ। ਹਾਂ ਨਹੀਂ, ਜ਼ਰੂਰ ਆਵਾਂਗੇ ਪੱਕਾ।
ਤੁਹਾਡਾ ਤੁਹਾਡਾ ਜ਼ਰੂਰ ਆਉਣਾ ਬਾਈ ਹੋਰਾਂ ਸਾਰਿਆਂ ਨੂੰ ਇਹਨਾਂ ਨੂੰ ਬੁਲਾਵਾਂਗੇ ਆਪਾਂ।
ਹਾਂ
ਤੇ ਕਾਫੀ ਟਾਈਮ ਬਾਅਦ ਮੈਂ ਹੁਣ ਘੋੜਿਆਂ ਵਾਲੀ ਮੰਡੀ ਦੇ ਵਿੱਚ ਦੁਬਾਰੇ ਆਏ ਹੋਏ ਆ ਤੇ ਕੰਮ ਕਾਰ ਚੱਲੀ ਗਏ ਉਸ ਕਰਕੇ ਤੇ
ਹੂੰ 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 ਨਹੀਂ ਨਹੀਂ, ਮੈਂ ਤੇਰੀਆਂ ਦੇਖਣਾ ਵੀਡੀਓ, ਤੂੰ ਬਾਪੂ ਨਾਲ ਸਰੋਂ ਦੀਆਂ ਔਲੀਆਂ ਕੱਢੀ ਜਾਂਦਾ, ਬਾਪੂ ਅਹ, ਮਗਰ ਵੀ ਪਾਈ ਜਾਂਦਾ ਤੂੰ ਹਨਾ।
ਵੀ ਪਾਈ ਜਾਂਦਾ। ਹਾਂਜੀ ਹਾਂਜੀ, ਬਹੁਤ ਸ਼ੁਕਰੀਆ ਜੀ, ਤੁਹਾਡੇ ਤੱਕ ਪਹੁੰਚਦੀ ਆ ਤੁਸੀਂ ਜੀ।
ਹਾਂ, ਮੈਂ ਦੇਖੀ ਜਾਂਦਾ, ਵੇਖਦਾ ਹੁੰਨਾ ਤੂੰ ਤੇ। ਨਹੀਂ ਨਹੀਂ, ਤੂੰ ਤੇਰੀਆਂ ਮੈਂ ਸਾਰੀਆਂ ਵੀਡੀਓ ਦੇਖੀਆਂ।
ਨਹੀਂ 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 ਨਹੀਂ, ਬਹੁਤ ਸ਼ੁਕਰੀਆ ਜੀ।
ਹਾਂ, ਉਹ ਇੱਕ ਵਾਰੀ ਤੂੰ ਚਗਾਠਾਂ ਜੀਆਂ ਲਾਈਆਂ ਹੋਈਆਂ, ਉਹਨਾਂ ਬਾਰੇ ਦੱਸੀ ਜਾਂਦਾ ਸੀਗਾ।
ਹਾਂਜੀ,
ਫਿਰ ਤੂੰ ਅੱਕਿਆ ਵੀ ਬੈਠਾ ਸੀਗਾ, ਮੈਨੂੰ ਗਿਆਨ ਦਿੰਦੇ ਐਂ ਕਰਦਾ ਸੀ। ਸਾਰੀਆਂ ਦੇਖੀਆਂ ਵੀਡੀਓ ਤੇਰੀਆਂ।
ਉਹ ਜੀ ਜਿਵੇਂ ਜਿਵੇਂ ਬਾਪੂ ਇੱਥੇ ਆ ਜਾ, ਆ ਜਾਓ ਉਰੇ ਆ ਜਾਓ, ਆ ਜਾਓ ਬੈਠ, ਆ ਜਾ।
ਹੈਂ, ਐ ਐਂ ਸੀ ਨਾ, ਐਂ ਸੀ ਨਾ ਵੀਡੀਓ ਸਹੀ ਹੈ ਨਾ?
ਹਾਂਜੀ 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 ਹਾਂਜੀ, ਜਮਾ ਬਰੀਕੀ ਨਾਲ ਦੇਖਦੇ ਹੈਗੇ।
ਹਾਂ ਹਾਂ, ਨਹੀਂ ਮੈਂ ਮੈਂ ਤੈਨੂੰ ਦੱਸਿਆ ਵੀ ਤੇਰੀ ਉਹ ਵੀਡੀਓ ਠੀਕ ਆ, ਤੂੰ ਬਾਪੂ ਨਾਲ ਸਰੋਂ ਬੀਜੀ ਜਾਂਦਾ ਸੀ ਉਹ ਵੀਡੀਓ।
ਆ ਜਾਓ, ਆ ਜਾਓ ਲਾਡੀ, ਉਰੇ ਆ ਜਾ। ਹਾਂਜੀ ਜੀ,
ਇੱਕ ਦਿਨ ਤੇਰਾ ਬਾਪੂ ਅਹ, ਕਣਕ 'ਚ ਘੋੜੀਆਂ ਚਾਰੀ ਜਾਂਦਾ।
ਉਹ ਹਾਂਜੀ, ਉਹ ਡੇਲੀ ਚਾਰਦੇ ਆ ਜੀ। ਜਿਵੇਂ ਆਪਣੇ ਹੁਣ ਤੁਸੀਂ ਮਿਲਦੇ ਹੋ, ਹਰੇਕ ਕੋਈ ਜਿਵੇਂ ਘੋੜੀ ਵਾਲੇ ਆਪਣੇ ਜਾਣਕਾਰ ਮਿਲ ਜਾਂਦੇ ਜੀ, ਉਹਨਾਂ ਨੂੰ ਦੱਸਿਆ ਵੀ ਕਹਿੰਦੇ ਵੀ ਵੀ ਨਿਰਾ ਪ੍ਰੋਟੀਨ ਚਾਰਨਾ ਵੀ ਤੁਸੀਂ ਇਸ ਟਾਈਮ ਦਾਣਾ ਘਟਾ ਦਿਓ ਤੇ ਕਣਕ ਚਾਰੋ।
ਹਾਂ ਹਾਂ ਹਾਂ, ਘੋੜੀਆਂ, ਹਾਂ, ਕ- ਕਣਕ ਚਾਰੀ ਜਾਂਦਾ ਤੇਰਾ ਬਾਪੂ, ਨਾਲੇ ਉਹ ਦੱਸੀ ਜਾਂਦਾ ਵੀ ਐ ਕਣਕ ਚਾਰਨੀ ਚਾਹੀਦੀ ਹੈ।
ਹਾਂਜੀ, ਐਂ ਚਾਰਨੀ ਹੈ ਜੀ। ਉਹ ਜਿਵੇਂ ਤੇ ਚਲੋ ਸਾਨੂੰ ਐ ਹੁੰਦਾ ਜੀ, ਆਪਾਂ ਕਿਹੜਾ ਕੋਈ ਉੱਪਰ ਰੱਖਦੇ ਆ ਜੀ ਪਹਿਲਾਂ ਕੋਈ, ਪਹਿਲਾਂ ਬਾਪ ਦਾਦਾ ਜੀ ਉਰੇ ਰੱਖਦੇ ਸੀ, ਪੜਦਾਦਾ ਰੱਖਦੇ ਸੀ ਮੇਰਾ ਘੋੜੀ।
ਹਾਂ ਹੂੰ ਹੂੰ
ਉਸ ਤੋਂ ਬਾਅਦ ਆਪਾਂ ਮੈਂ ਰੱਖਣੀ ਸ਼ੁਰੂ ਕਰਤੀ ਆ। ਤੁਹਾਡਾ ਬਹੁਤ ਪਿਆਰਾ ਸਾਰਿਆਂ ਦਾ, ਤੁਹਾਡੇ ਆਸ਼ੀਰਵਾਦ ਸਦਕਾ ਜਦੋਂ ਆਪਾਂ ਫੀਲਡ 'ਚ ਆਏ ਜੀ, ਕਿਉਂਕਿ ਨਹੀਂ ਆਪਣੇ ਕੋਲ ਦੋ ਸੀ ਜੀ, ਇੱਕ ਸੀ ਜੀ ਪਹਿਲਾਂ ਘੋੜੀ ਲਈ ਸੀ ਆਪਾਂ ਕਾਲੀ ਚੰਬੀ ਜੀ, ਤੇ ਉਹ ਸੂਪੀ ਆਪਣੇ ਕੋਲੇ ਆ ਕੇ ਤੇ ਤਿੰਨ ਕੁ ਮਹੀਨੇ ਦੀ ਵਛੇਰੀ ਆ ਹੁਣ ਸੀ ਆਪਣੇ, ਉਹ ਪੂਰੀ ਹੋ ਗਈ ਸੀ ਘੋੜੀ ਆਪਣੀ।
ਹੂੰ ਹੂੰ ਕਿੰਨੀਆਂ ਹੁਣ, ਦੋ ਆ? ਹਾਂ, ਉਹ ਘੋੜੀ ਮਰ ਗਈ ਸੀ ਹਾਂ ਤੇਰੀ।
ਹਾਂਜੀ, ਤੇ ਹੁਣ ਆਪਣੀ ਵਛੇਰੀ ਆਪਣੇ ਕੋਲ ਸਤਾਰਾਂ ਮਹੀਨੇ ਦੀ ਵਛੇਰੀ ਹੋ ਗਈ ਜੀ।
ਹਾਂ, ਅੱਛਾ, ਉਹ ਉਹ ਉਹ
ਸ਼ਕਤੀ ਤੋਂ ਸ਼ਕਤੀ ਦੀ ਵਛੇਰੀ ਹੈ ਜੀ ਉਹ, ਪੀਟੀਆਰ ਵਾਲੀ ਦੀ।
ਠੀਕ ਆ, ਠੀਕ ਆ, ਚੱਲ ਵਧੀਆ ਫਿਰ ਤਾਂ ਬਣ ਗਈ।
ਹਾਂਜੀ, ਹੁਣ ਉਹੀ ਹੈ ਜੀ, ਇੱਕੋ ਹੀ ਹੈ। ਚਲੋ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਬੂਟਾ ਲਾਤਾ ਜੀ ਵਧੀਆ ਵਧੀਆ ਘਰੇ।
ਚੱਲ ਸ਼ੁਕਰ ਸ਼ੁਕਰ ਮਾਲਕ ਦਾ ਸ਼ੁਕਰ।
ਬਾਕੀ
ਹੂੰ ਤੇ ਚੱਲ ਵਧੀਆ, ਬ- ਬਹੁਤ ਵਧੀਆ। ਮੈਂ ਨਹੀਂ ਸੱਚੀ ਤੇਰੀਆਂ ਵੀਡੀਓ ਦੇਖਦਾ ਹੁੰਦਾ ਸਾਰੀਆਂ, ਤੇ ਮਾਲਕ ਕਿਰਪਾ ਕਰੇ, ਦਾਤਾ ਤੈਨੂੰ ਤਰੱਕੀ ਦੇਵੇ।
ਹਾਂਜੀ
YouTube ਤੇ ਪਾਉਣਾ? YouTube ਤੇ ਕਿਵੇਂ ਆ?
YouTube ਤੇ ਪਾਉਣਾ ਜੀ, YouTube ਤੇ ਪਾਉਣਾ, Facebook ਤੇ।
ਮੈਂ ਤੇਰੀਆਂ Facebook ਤੇ ਦੇਖਣਾ, ਤੂੰ ਜ਼ਿਆਦਾ ਤੇਰੀਆਂ ਸਿੱਧੇ ਫਰੇਮ ਵਾਲੀਆਂ ਹੁੰਦੀਆਂ ਵੀਡੀਓ, ਟੇਢੇ ਵਾਲੀਆਂ ਨਹੀਂ ਹੁੰਦੀਆਂ, YouTube ਵਾਲੀਆਂ ਨਹੀਂ ਹੁੰਦੀਆਂ ਤੇਰੀਆਂ।
ਹਾਂਜੀ, ਉਹ ਉਹ ਹਾਂ ਜੀ, ਉਹਨਾਂ ਨੇ ਉਹ ਜਿਵੇਂ ਕਰਕੇ ਉਹ ਰੀਲਾਂ ਦੀ ਚੱਲਦਾ ਮੋਨੋਟਾਈਜ਼ ਚੱਲਦਾ ਜਿਹੜਾ ਮੋਨੋਟਾਈਜ਼ ਹੋਇਆ ਰੀਲਾਂ ਦੇ ਮੈਂ ਰੀਲਾਂ ਤੇ ਪਾ ਦੇਣਾ ਜੀ, ਤੁਹਾਡੇ ਤੁਸੀਂ ਚਾਹ ਪੀਓ ਜੀ।
ਹਾਂ, ਡਾਲਰ ਬਣਾਉਂਦਾ ਇਹ ਹੈਂ, ਕਿਉਂਕਿ ਜਿਹੜੇ ਫੇਸਬੁੱਕ ਤੋਂ ਜਿਹੜੇ ਬਣਦੇ ਆ ਨਾ, ਉਹ ਤਾਂ ਬਣਦੇ ਆ ਸਿੱਧੇ ਫੋਨ ਵਾਲੀ ਤੋਂ, ਤੇ ਜਿਹੜੇ YouTube ਤੋਂ ਬਣਦੇ ਉਹ ਟੇਢੇ ਵਾਲੇ ਤੋਂ ਬਣਦੇ ਆ।
ਹਲੋ ਜੀ। ਹਾਂਜੀ, ਰੀਲ ਤੇ ਜੀ। ਹਾਂਜੀ, ਲਾਡੀ ਉਰੇ ਆ ਮਾੜਾ ਜਿਹਾ, ਉਰੇ ਆ ਜਰਾ।
ਫਿਰ ਅਸੀਂ ਤਾਂ ਐ
ਹਾਂਜੀ,
ਫਿਰ ਅਸੀਂ ਤਾਂ ਕੀ ਕਰ ਲੈਂਦੇ ਹੁੰਦੇ ਵੀ ਇੱਕ ਫੋਨ ਸਿੱਧਾ ਲਾ ਲੈਂਦੇ ਹੁੰਦੇ ਆ, ਇੱਕ ਟੇਢਾ ਲਾ ਲੈਂਦੇ ਹੁੰਦੇ।
ਠੀਕ ਹੈ ਜੀ।
ਇੱਕ ਇੱਕ ਐਵੇਂ ਐਵੇਂ ਫੜ ਲਈਦੇ ਆ, ਦੋ ਕਰ ਲਈਦੇ ਆ, ਐਂ ਕਰ ਲਈਦੇ ਆ ਦੋ।
ਉਰੇ ਲਿਆ ਕੁਰਸੀ ਇੱਥੇ। ਅੱਛਾ ਜੀ।
ਫਿਰ ਇੱਕ ਟੇਢੇ ਵਾਲੀ ਬਣਾ ਲਈਦੀ ਆ, ਇੱਕ ਸਿੱਧੇ ਵਾਲੀ ਬਣਾ ਲਈਦੀ ਆ।
ਹਾਂਜੀ,
ਫਿਰ ਉਹ ਦੋਨਾਂ ਹਨਾ, ਫਿਰ ਉਹਦੇ ਨਾਲ ਫਿਰ ਦੋਨਾਂ।
ਇਹ ਬਜ਼ੁਰਗ ਮੇਰੇ ਨਾਲ ਆਏ ਨੇ ਧਰਮਗੜ੍ਹ ਤੋਂ ਨੇ ਜੀ।
ਠੀਕ ਹੈ ਜੀ, ਠੀਕ ਹੈ। ਹਾਂ ਹੂੰ ਹੂੰ
ਤੇ ਆਹ ਮੁੰਡਾ ਤੇ ਉਹ ਮੁੰਡਾ, ਇਹ ਮੇਰੇ ਵਧੀਆ ਕਲਾਸਮੇਟ ਨੇ ਜੀ ਦੋਨੇ, ਸ਼ੁਰੂ ਤੋਂ ਹੀ ਛੋਟੇ ਹੁੰਦੇ ਪੜ੍ਹੇ ਆ ਜੀ, ਛੇਵੀਂ ਸੱਤਵੀਂ ਤੋਂ।
ਹੂੰ ਹੂੰ
ਤੇ ਇਹ ਮੁੰਡੇ ਨੇ ਵੀ ਹੁਣ ਘੋੜੀਆਂ ਦਾ ਉਹ ਕਰਿਆ ਹੈਗਾ, ਰੱਖਣਾ ਹੈਗਾ।
ਇਹ ਇਹ ਜਾਣ ਦਾ ਤੇਤੋਂ ਗਾਂਹ ਸਿੱਖਦਾ, ਗਾਂਹ ਸ਼ਾਖ ਚੱਲ ਪਈ ਤੂੰ ਗਾਂਹ ਹੈਂ।
ਉਹ ਜੋ ਮਰਜ਼ੀ ਤੁਸੀਂ ਕਹਿ ਸਕਦੇ ਹੋ ਜੀ।
ਹਾਂ, ਇਹਨੇ ਗਾਂਹ ਚੇਲੇ ਬਣਾ ਲਏ।
ਇੱਕ ਮੋਹ ਪਿਆਰ ਹੈ ਜੀ, ਜਦੋਂ ਆਪਣੇ ਕੋਲੇ ਆਉਂਦੇ ਨੇ ਜੀ, ਮਿਲ ਵਰਤਣਾ ਦੇਖਦੇ ਨੇ ਜੀ।
ਨਹੀਂ, ਇਹਨਾਂ ਦਾ YouTube ਦਾ ਚੈਨਲ ਵੀ ਚਲਾ ਦੇ ਨਾਲ, ਹੈਂ ਚਲਾ ਦੇ ਹੁਣ ਤੁਸੀਂ ਇਹ ਤਿੰਨ ਚਾਰ ਜਣੇ।
ਨਹੀਂ, ਚਲਾ ਦੂੰਗਾ ਜੀ, ਚਲਾ ਦੂੰਗਾ ਜੀ। ਤੁਹਾਡੀ ਤੁਹਾਡੀ ਸਪੋਰਟ ਹੋਣੀ ਚਾਹੀਦੀ ਹੈ ਜੀ।
ਜਿੰਨਾ ਚਿਰ YouTube ਤੇ ਦੋ ਬੰਦੇ, ਦੋ ਯੂਟਿਊਬਰ ਰਲ ਕੇ ਨਹੀਂ YouTube ਚਲਾਉਂਦੇ, ਉਹਨਾਂ ਚਿਰ YouTube fail ਆ।
ਠੀਕ ਹੈ ਜੀ। ਉਹਨਾਂ ਸਾਡੀ
ਜਿੰਨਾ ਚਿਰ ਦੋ ਯੂਟਿਊਬਰ ਨਹੀਂ ਇਕੱਠੇ ਹੁੰਦੇ, ਉਹਨਾਂ ਚਿਰ ਨਹੀਂ ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਤਜਰਬਾ ਮੇਰਾ। ਜੇ ਦੋ ਜਦੋਂ ਦੋ ਹੁੰਦੇ ਆ ਨਾ, ਫਿਰ ਫਿਰ ਕੰਮ ਚੱਲ ਪੈਂਦਾ ਪੂਰਾ ਘੈਂਟ ਹੈ, ਫਿਰ ਉਹ ਚੱਲ ਪੈਂਦਾ।
ਹਾਂਜੀ, ਠੀਕ ਹੈ ਜੀ। ਹਾਂਜੀ,
ਲਿਆ ਉਹ ਘੋੜੇ ਬਾਹਰ ਕੱਢੀ ਜਾਂਦੇ ਆ, ਬਾਹਰ ਕੱਢੀ ਜਾਂਦੇ। ਲਿਆ ਦੇਖੀਏ ਘੋੜੇ। ਇੱਕ ਮਿੰਟ ਆਇਆ ਆਇਆ ਆਇਆ, ਇੱਕ ਮਿੰਟ ਇੱਕ ਮਿੰਟ। ਇਹਨੂੰ ਸ਼ਰਨ ਚਲਾਈ ਹੋਏ ਇਹਨੂੰ, ਚਲਾਈ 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 ਚਲਾਈ। ਬਸ ਬਸ, ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ। ਕਰੀ ਹੁਣ ਆ ਆ ਦੇਖੀ ਤਾਂ ਮੈਕ ਚੱਲ ਪਿਆ ਇਹਦਾ। ਹੂੰ, ਮੈਨੂੰ ਸ਼ੱਕ ਪੈਂਦੀ।
ਤੇ ਕੈਮਰਾ ਕਿੱਥੋਂ ਘੁੰਮੂਗਾ?
ਨਹੀਂ ਨਹੀਂ, ਇੱਕ ਮਿੰਟ, ਲਿਆ ਮੈਨੂੰ ਫੜਾ ਦੇ। ਉਹ ਕੈਮਰਾ ਕਿੱਥੋਂ? ਕੈਮਰਾ ਐਂ ਕਰ ਦੇ, ਘੁੰਮਾ ਘੁੰਮਾ।
ਐਂ ਕਰ ਲਓ ਬਾਈ, ਐਂ ਕਰ ਲਓ, ਐਂ ਕਰ ਲਓ, ਐਂ ਕਰ ਲਓ, ਐਂ ਕਰ ਲਓ।
ਆ ਵਾਹ, ਆ ਦੇਖ ਆ ਦੇਖ, ਚੱਲ ਪਿਆ ਚੱਲ ਪਿਆ।
ਚੱਲ ਪਿਆ, ਡਬਲ ਸਕਰੀਨ ਹੈ ਨਾ।
ਹਾਂ ਬਸ ਲਿਆ ਵੀ ਆਪਾਂ ਨਾ ਆ ਜਾ, ਆਪਾਂ ਘੋੜੇ ਦਿਖਾ ਦਈਏ।
ਹਾਂਜੀ, ਗੋਪਰੋ ਹੈ ਜੀ ਤਾਂ।
ਆ ਜਾ ਆ ਜਾ ਆ ਜਾ।
ਚਲੋ ਜੀ, ਚਲੋ ਚਲੋ ਚਲੋ, ਆ ਜਾਓ। ਚਾਹ ਛਕੋ ਜੀ।
ਨਾ ਬਸ ਚਾਹ ਨਹੀਂ ਪੀਣੀ, ਚਾਹ ਤਾਂ ਊਂ ਫੜ ਲਈ, ਅੱਜ ਦਿਮਾਗ ਰੱਖ ਲਿਆ ਆਪਾਂ ਉਹਨਾਂ ਦਾ।
ਚੱਲ ਬਾਈ ਚੱਲ। ਮੈਂ ਤੈਨੂੰ ਕਿਹਾ ਸੀ ਨਾ ਤਰਸੇਮ ਵੀ ਵੀਡੀਓ ਲੰਬੀ ਚੱਲੂਗੀ, ਲੰਬੀ ਚੱਲੂਗੀ। ਕਿਉਂ ਉਸਤਾਦ ਜੀ?
ਹਾਂ ਆਹ ਦੇਖ, ਹਾਂ ਆਹ ਦੇਖ ਘੋੜੀ ਆ, ਆਹ ਬਸ਼ੇਰੀ ਆ ਇਹਨਾਂ ਕੋਲੇ ਨਿੱਕੀ ਜਿਹੀ।
ਠੀਕ ਹੈ ਜੀ। ਦੇਖ ਬਈ ਤਰਸੇਮ, ਦਿਖਾ ਘੋੜੀ ਦੇਖ।
ਹਾਂ ਆਹ ਦੇਖ ਕਿੱਡੀ ਸੋਹਣੀ ਹੈਂ, ਦੇਖ ਕਿੱਡੀ ਚੰਗੀ ਆ ਹੈਂ।
ਅੱਜ ਤਾਂ ਬਾਹਲੇ ਚੰਗੇ ਉਹ ਚੜਿਆ ਦਿਨ ਜਿਹੜਾ ਅੱਜ ਭਾਗਾਂ ਵਾਲਾ ਦਿਨ ਚੜਿਆ, ਭਾਗਾਂ ਵਾਲਾ ਜੀ।
ਇਹ ਅਲਵੰਦ ਦੀ ਆ, ਇਹ ਅਲਵੰਦ ਦੀ ਹੈ, ਮਲੂਕੇ ਵਾਲੇ ਦੀ।
ਅਲਵੰਦ ਦੀ ਹੈ ਜੀ। ਜੀ, ਜਿਹੜੇ ਤੁਹਾਡੇ ਤੋਂ ਤਜਰਬੇ ਹਾਸਲ ਹੁੰਦੇ ਆ ਨਾ ਜੀ, ਤੁਹਾਡੀਆਂ ਵੀਡੀਓ ਦੇਖ ਦੇਖ ਕੇ ਉਹ ਚੀਜ਼ਾਂ ਸੇਵ ਕਰਕੇ ਰੱਖਣ ਵਾਲੀਆਂ ਹੁੰਦੀਆਂ ਜੀ ਜ਼ਿੰਦਗੀ ਦੇ ਵਿੱਚ, ਇੱਕ ਵੀ ਜੋ ਤੁਹਾਡੇ ਮੂੰਹੋਂ ਇੱਕ ਬੋਲ ਨਿਕਲੇ।
ਹੈਂ ਨਹੀਂ ਨਹੀਂ, ਬਹੁਤ ਚੰਗੀ ਹੈ। ਹਾਂ ਹੂੰ
ਤੇ ਹੁਣ ਫੀਲਡ ਇਸ ਫੀਲਡ ਦੇ ਵਿੱਚ
ਆ ਦੇਖ, ਹਾਂ ਦੇਖ ਦਵਿੰਦਰ, ਕਿੰਨੇ ਲੋਕ ਇਕੱਠੇ ਹੋ ਗਏ ਜਦੋਂ ਘੋੜੀ ਕੱਢੀ ਬਾਹਰ ਹੈ।
ਜੀ
ਮੇਲਾ ਖੜ ਗਿਆ ਸਾਰਾ।
ਖੜ ਗਿਆ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਜੀ।
ਹੂੰ
ਲਾ ਦੇ ਪੈਰ ਜੀ।
ਵਾਹ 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 ਵਾਹ, ਕੀ ਸ਼ੱਕ ਬਾਤ ਆਈ।
ਹੂੰ ਹੂੰ ਲੈ ਹਜੇ ਦਵਿੰਦਰ ਬੱਚੀ ਆ ਓਏ, ਹਜੇ ਦੋ ਦੰਦ ਨਹੀਂ ਹੋਈ ਇਹ ਹੈਂ।
ਬਸ ਚੱਲੀ ਜਾਣ ਦੇ।
ਤੇ ਅਰਜਨ ਤੋਂ ਗੱਭਣ ਆ ਇਹ।
ਅਰਜਨ ਤੋਂ ਜੀ, ਅਰਜਨ ਵਾਲੀ ਜੀ।
ਹੂੰ
ਦੋ ਮਹੀਨੇ
ਠੀਕ ਹੈ ਜੀ।
ਕਿੱਡੀ ਚੰਗੀ ਨੇ।
ਦੋ ਮਹੀਨੇ ਚੌਦਾਂ ਦਿਨਾਂ ਦੀ।
ਦੋ ਮਹੀਨੇ ਚੌਦਾਂ ਦਿਨਾਂ ਦੀ।
ਦਵਿੰਦਰ ਲਿਆ ਮੈਨੂੰ ਫੜਾ ਦੇ। ਬੰਦਾ ਬਾਈ ਨਾ ਕੈਮਰਾਮੈਨ, ਕੈਮਰਾਮੈਨ ਕਿੱਥੋਂ ਲਿਆਂਦਾ ਪਤਾ ਕਿੱਥੋਂ ਲਿਆਂਦਾ? ਆ ਦੇਖ ਪਟਿਆਲੇ ਤੋਂ ਸੱਦਿਆ ਸਿੱਧਾ ਸਪੈਸ਼ਲ। ਹੂੰ ਘੋੜੀਆਂ ਦਾ ਮਾਰ ਬੰਦਾ ਅਸੀਂ ਪਟਿਆਲੇ ਤੋਂ ਸੱਦਿਆ ਕੈਮਰਾਮੈਨ ਸਪੈਸ਼ਲ।
ਇੱਧਰ ਵੀ ਕਰ ਦੋ ਜੀ।
ਸਾਡੇ ਬੰਦੇ ਗਵਾਚੇ ਵੇ ਆ। ਦਵਿੰਦਰ ਕਿਵੇਂ ਆ ਘੋੜੀ? ਸਿਰਾਂ ਨਾਲ ਗੱਲਬਾਤ ਹਨਾ, ਨਜ਼ਾਰਾ ਆ ਰਿਹਾ ਨਾ?
ਬਹੁਤ ਵਧੀਆ ਜੀ, ਬਹੁਤ ਸੋਹਣੀ ਘੋੜੀ।
ਹੂੰ ਮੈਂ ਕਿਹਾ ਇਹਦਾ ਫਾਇਦਾ ਲੱਗਿਆ, ਵਿਊ ਲੱਗੇ ਤੋਂ ਇਹਦੇ ਬਹੁਤ ਫਾਲੋਅਰ ਆ। ਹਾਂ ਹੂੰ ਆ ਦੇਖੀ ਤਾਂ ਹੈ, ਆ ਦੇਖ ਮੇਲਾ ਤਾਂ ਖੜ ਗਿਆ। ਲੈ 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 ਮੇਲਾ ਸਾਰਾ ਘੋੜੀ ਤੇ ਖੜ ਗਿਆ।
ਹੋਰ ਕਾਲੀ ਬਾਈ ਠੀਕ ਹੋ?
ਲੈ ਦੱਸ ਚੰਦ ਨਾ ਬਾਹਦੇ ਪੁੜਿਆਂ ਤੇ। ਹੂੰ ਲਓ ਬੰਦੋ ਇਹਨੂੰ, ਬੰਦ।
ਪਾ ਵੀ ਸਕਦੀ ਹੈ ਜੀ। ਤਰਸੇਮ ਬਣਾਈ ਜਾ, ਬਣਾਈ ਜਾ ਇੱਧਰ ਆ ਕੇ।
ਇੱਕ ਘੋੜਾ, ਇੱਕ ਘੋੜਾ ਬਾਹਰ ਨਿਕਲਣਾ, ਉਸ ਤੋਂ ਬਾਅਦ ਆਪਾਂ ਵੀਡੀਓ ਬੰਦ ਕਰਨੀ ਹੈ।
ਅੱਛਾ ਜੀ,
ਘੋੜਾ ਬਾਹਰ ਨਿਕਲਣਾ, ਅਰਜਨ ਦਾ ਬੱਚਾ। ਤੁਹਾਨੂੰ ਘੋੜਾ ਵੀ ਬਾਹਰ ਕੱਢ ਦਈਏ?
ਆ ਕੱਢਣਾ ਬਈ
ਲਿਆ ਫਿਰ ਕੱਢ, ਫਿਰ ਇਹ ਦੇਖ ਕੇ ਜਾਵਾਂਗੇ, ਫਿਰ ਸਾਡਾ ਧਾਮ ਲੱਗ ਜੂ।
ਲਿਆਓ ਜੀ ਬਾਈ ਜੀ। ਆਹਾ ਹਾ ਹਾ।
ਹੈਂ ਬਾ ਉਹੀ ਹੀ ਦੇਖਣਾ ਬਸ, ਉਵੇਂ ਆਉਂਦਾ ਹੀ ਦੇਖਣਾ ਸੀ। ਅਸੀਂ ਗੱਲ ਵੀਰੇ, ਹੋਰ ਸੁਣਾਓ ਕਿਵੇਂ? ਸ਼ੁਕਰ ਸ਼ੁਕਰ ਮਾਲਕ ਦਾ ਸ਼ੁਕਰ। ਬਾ ਉਹ ਦੇਖਣਾ ਅਸੀਂ ਤਾਂ।
ਵਾਹਿਗੁਰੂ ਵਾਹਿਗੁਰੂ।
ਆ ਤਾਂ ਨਹੀਂ ਰੱਸੇ ਆ ਤਾਂ ਨਹੀਂ। ਤੇ ਵੀਰ ਮੇਰੀ ਫੋਟੋ ਹੋਣੀ
ਸੱਤੇ ਵੀ ਫੋਟੋ ਨੂੰ ਨਹੀਂ ਕਹਿਣਾ,
ਕੈਮਰਾ ਕਿੱਥੋਂ ਆ ਗਿਆ?
ਉਹ ਵਿੱਚ ਉਵੇਂ ਹੀ ਰੱਖਣੀ, ਉਹ ਵੀਡੀਓ ਚੱਲੀ ਜਾਂਦੀ ਹੈ।
ਚਲਾਈ ਨਹੀਂ, ਚਲਾਈ ਨਹੀਂ, ਪਤਾ ਨਹੀਂ।
ਚਲਾਈ ਚੱਲ, ਕਈ ਬਣਾ ਲਾ, ਕਈ ਬਣਾ ਲਾ, ਕਈ ਬਣਾ ਲਾ, ਕੱਟ ਕੇ ਬਣਾ ਲਾ।
ਕਿਆ ਕੈਮਰਾ।